ਪਿੱਛੋਂ ਆ ਕੇ ਮੈਨੂੰ ਘੇਰ ਲਿਆ, ਮੋਟਰਸਾਈਕਲ ਤੇ ਸੀਗੇ, ਮੇਰੇ ਸਿਰ ਤੇ ਰਾੜਾਂ ਮਾਰੀਆਂ, ਕੁੱਟਮਾਰ ਕਰੀ, ਮੈਨੂੰ ਤਾਂ ਪਤਾ ਨਹੀਂ ਲੱਗਿਆ ਕੌਣ ਸੀਗੇ।
ਇਹਦੇ ਕੋਈ ਫੋਨ ਦੇ ਵਿੱਚ ਕੋਈ ਬੰਦੇ ਮੋਟਰਸਾਈਕਲ ਤੇ ਆਏ, ਇਹਦੇ ਸੱਟਾਂ ਮਾਰ ਗਏ।
ਸ਼੍ਰੋਮਣੀ ਅਕਾਲੀ ਦਲ ਬੀਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਮਲਕੀਤ ਸਿੰਘ ਮਠਾੜੂ ਤੇ ਬਸੀ ਪਠਾਣਾ ਵਿਖੇ ਜਾਨਲੇਵਾ ਹਮਲਾ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ। ਬਸੀ ਪਠਾਣਾ ਦੇ ਨਾਮ ਦੇ ਮੰਦਰ ਦੇ ਕੋਲ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਜ਼ਿਲ੍ਹਾ ਪ੍ਰਧਾਨ ਮਲਕੀਤ ਸਿੰਘ ਮਠਾੜੂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਜਿਨ੍ਹਾਂ ਨੂੰ ਜ਼ਖਮੀ ਹਾਲਤ ਵਿੱਚ ਪਹਿਲਾਂ ਬਸੀ ਪਠਾਣਾ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਨੂੰ ਗੰਭੀਰ ਦੇਖਦਿਆਂ ਡਾਕਟਰ ਨੇ ਉਸ ਨੂੰ ਸਿਵਲ ਹਸਪਤਾਲ FATEGARH SAHIB ਵਿਖੇ ਰੈਫਰ ਕਰ ਦਿੱਤਾ, ਜਿੱਥੇ ਕਿ ਉਹ ਇਲਾਜ ਅਧੀਨ ਨੇ। ਹਸਪਤਾਲ ਵਿੱਚ ਦਾਖਲ ਮਲਕੀਤ ਸਿੰਘ ਨੇ ਦੱਸਿਆ ਕਿ ਉਹ ਬਾਜ਼ਾਰ ਦੇ ਵਿੱਚੋਂ ਨਿਕਲ ਕੇ ਆਪਣੇ ਘਰ ਨੂੰ ਜਾ ਰਿਹਾ ਸੀ ਤਾਂ ਤਿੰਨ ਅਣਪਛਾਤੇ ਵਿਅਕਤੀਆਂ ਨੇ ਉਹਨਾਂ ਉੱਪਰ ਹਮਲਾ ਕਰ ਦਿੱਤਾ, ਜਿਨ੍ਹਾਂ ਵਿੱਚੋਂ ਇੱਕ ਮੋਨਾ ਤੇ ਦੋ ਸਰਦਾਰ ਸਨ ਤੇ ਮੈਨੂੰ ਕਹਿੰਦੇ ਕਿ ਤੈਨੂੰ ਅੱਜ ਬੰਦਾ ਬਣਾਵਾਂਗੇ। ਉਹਨਾਂ ਮੰਗ ਕੀਤੀ ਕਿ ਜਲਦ ਤੋਂ ਜਲਦ ਪੂਰੀ ਪ੍ਰਸ਼ਾਸਨ ਨੂੰ ਇਹਨਾਂ ਉੱਪਰ ਕਾਰਵਾਈ ਕਰਨੀ ਚਾਹੀਦੀ ਹੈ। ਇਸ ਮੌਕੇ ਤੇ ਹਲਕਾ ਬਸੀ ਪਠਾਣਾ ਦੇ ਸ਼੍ਰੋਮਣੀ ਅਕਾਲੀ ਦਲ ਦੇ ਇੰਚਾਰਜ ਦਰਬਾਰਾ ਸਿੰਘ ਨੇ ਗੁਰੂ ਹਸਪਤਾਲ ਸ਼੍ਰੀ FATEGARH SAHIB ਪਹੁੰਚ ਕੇ ਜਿੱਥੇ ਜ਼ਖਮੀ ਹਾਲਤ ਵਿੱਚ ਮਲਕੀਤ ਸਿੰਘ ਮਠਾੜੂ ਦਾ ਹਾਲਚਾਲ ਪੁੱਛਿਆ, ਉੱਥੇ ਹੀ ਪ੍ਰਸ਼ਾਸਨ ਤੋਂ ਹਮਲਾ ਕਰਨ ਵਾਲਿਆਂ ਖਿਲਾਫ ਕਾਰਵਾਈ ਦੀ ਮੰਗ ਵੀ ਕੀਤੀ ਹੈ।
ਮੈਂ ਮਲਕੀਤ ਸਿੰਘ ਮਠਾੜੂ ਨਾਲ ਆਪਣੇ ਘਰ ਨੂੰ ਜਾ ਰਿਹਾ ਸੀ, ਪਿੱਛੋਂ ਆ ਕੇ ਮੈਨੂੰ ਘੇਰ ਲਿਆ, ਮੋਟਰਸਾਈਕਲ ਤੇ ਸੀਗੇ, ਮੇਰੇ ਸਿਰ ਤੇ ਰਾੜਾਂ ਮਾਰੀਆਂ, ਕੁੱਟਮਾਰ ਕਰੀ, ਮੈਨੂੰ ਤਾਂ ਪਤਾ ਨਹੀਂ ਲੱਗਿਆ ਕੌਣ ਸੀਗੇ। ਤੈਨੂੰ ਪਤਾ ਨਹੀਂ, ਮੈਨੂੰ ਕਹਿੰਦੇ ਹੋਰ ਲੈ ਪੰਗੇ। ਮੈਂ ਕਿਹਾ ਮੈਂ ਤਾਂ ਕਿਸੇ ਨਾਲ ਪੰਗਾ ਹੀ ਨਹੀਂ ਲਿਆ, ਮੈਂ ਤਾਂ ਘਰ ਜਾ ਰਿਹਾ। ਬਸ ਮੈਨੂੰ ਨਹੀਂ ਜੀ ਹੋਸ਼ ਆਈ, ਫਿਰ ਮੇਰੇ ਸਿਰ ਤੇ ਡੰਡਾ ਮਾਰਿਆ। ਇੱਕ ਮੋਨਾ ਸੀਗਾ, ਦੋ ਸਿੱਖ ਸੀਗੇ। ਮੈਨੂੰ ਪਤਾ ਨਹੀਂ ਕਿ ਮੇਰੀ ਕਿਸੇ ਲਾਗਤ ਡਾਟੀ ਨਹੀਂ। ਮੈਂ ਤਾਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਉੱਥੇ ਚੈੱਕ ਕਰਕੇ ਉਹਨਾਂ ਦੇ ਕੈਮਰੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੈਨੂੰ ਜਾਨ ਦਾ ਖਤਰਾ ਉਹਨਾਂ ਤੋਂ, ਇਹਦੀ ਇਨਕੁਆਇਰੀ ਕਰੀ ਜਾਵੇ।
ਜੀ ਤੇ ਅਸੀਂ ਹਸਪਤਾਲ ਦੇ ਵਿੱਚ ਆਏ ਹਾਂ। ਸਾਡੇ ਬੀਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ ਸਰਦਾਰ ਮਲਕੀਤ ਸਿੰਘ ਮਠਾੜੂ, ਇਹਦੇ ਕੋਈ ਫੋਨ ਦੇ ਵਿੱਚ ਕੋਈ ਬੰਦੇ ਮੋਟਰਸਾਈਕਲ ਤੇ ਆਏ, ਇਹਦੇ ਸੱਟਾਂ ਮਾਰ ਗਏ, ਕਾਫੀ ਸੱਟਾਂ ਸਿਰ ਦੇ ਵਿੱਚ ਵੱਜੀਆਂ ਹੋਈਆਂ। ਇਹ ਇੱਕ ਬਹੁਤ ਬਹੁਤ ਘਿਨਾਉਣੀ ਵਾਰਦਾਤ ਹੈ, ਇਹਦੀ ਅਸੀਂ ਸੱਚਾਈ ਕੱਢਾਂਗੇ। ਲੋਕ ਰਾਜ ਦੇ ਵਿੱਚ ਕੋਈ ਕਿਸੇ ਦੀ ਨੁਕਤਾਚੀਨੀ ਕਰੇ, ਕੁਛ ਕਰੇ, ਉਹ ਅਧਿਕਾਰ ਹੈ, ਪਰ ਜਿਹੜਾ ਵਾਇਲੈਂਸ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਹੈ। ਇਹਦੀ ਜਿਹੜੀ ਹੈ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਵੀ ਕਹਾਂਗੇ, police ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਹੈ ਕਿ ਇਹਦੀ ਸੱਚਾਈ ਕੱਢੋ। ਕੋਈ ਅਸੀਂ ਇਹ ਨਹੀਂ ਚਾਹੁੰਦੇ ਕਿ ਐਵੇਂ ਕਿਸੇ ਤੇ ਕੋਈ ਕੀਤਾ ਜਾਵੇ, ਪਰ ਜੋ ਸੱਚਾਈ ਹੈ ਉਹ ਨਿਕਲਣੀ ਚਾਹੀਦੀ। ਕੀ ਸਾਹਿਬ ਨੂੰ ਪੁੱਛਾਂਗੇ, ਥੋੜਾ ਜਿਹਾ ਇਹਨਾਂ ਦਾ ਮੈਡੀਕਲ ਲੀਗਲ ਹੋ ਜਾਣਗੇ, ਇਹਨਾਂ ਤੋਂ ਵੀ ਪੁੱਛਾਂਗੇ ਵੀ ਕੀ ਲੱਗਦਾ ਤੁਹਾਨੂੰ। ਅਸੀਂ ਤਾਂ ਹੁਣ ਪਤਾ ਹੀ ਲੈਣ ਆਏ ਹਾਂ, ਪਰ ਮੈਂ ਤੁਹਾਨੂੰ ਇਹ ਦੱਸਦਾ ਵੀ ਸੱਚਾਈ ਕੱਢ ਕੇ ਹਟਾਂਗੇ।
ਪਿੱਛੋਂ ਆ ਕੇ ਮੈਨੂੰ ਘੇਰ ਲਿਆ, ਮੋਟਰਸਾਈਕਲ ਤੇ ਸੀਗੇ, ਮੇਰੇ ਸਿਰ ਤੇ ਰਾੜਾਂ ਮਾਰੀਆਂ, ਕੁੱਟਮਾਰ ਕਰੀ। ਮੈਨੂੰ ਤਾਂ ਪਤਾ ਨਹੀਂ ਲੱਗਿਆ ਕੌਣ ਸੀਗੇ।
ਇਹਦੇ ਕੋਈ ਫੋਨ ਦੇ ਵਿੱਚ ਕੋਈ ਬੰਦੇ ਮੋਟਰਸਾਈਕਲ ਤੇ ਆਏ, ਇਹਦੇ ਸੱਟਾਂ ਮਾਰ ਗਏ।
ਸ਼੍ਰੋਮਣੀ ਅਕਾਲੀ ਦਲ ਬੀਸੀ ਵਿੰਗ ਤੇ ਜ਼ਿਲ੍ਹਾ ਪ੍ਰਧਾਨ ਮਲਕੀਤ ਸਿੰਘ ਮਠਾੜੂ ਤੇ ਬਸੀ ਪਠਾਣਾ ਵਿਖੇ ਜਾਨਲੇਵਾ ਹਮਲਾ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ। ਬਸੀ ਪਠਾਣਾ ਦੇ ਨਾਮ ਦੇ ਮੰਦਰ ਦੇ ਕੋਲ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਜ਼ਿਲ੍ਹਾ ਪ੍ਰਧਾਨ ਮਲਕੀਤ ਸਿੰਘ ਮਠਾੜੂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਜਿਨ੍ਹਾਂ ਨੂੰ ਜ਼ਖਮੀ ਹਾਲਤ ਵਿੱਚ ਪਹਿਲਾਂ ਬਸੀ ਪਠਾਣਾ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਨੂੰ ਗੰਭੀਰ ਦੇਖਦਿਆਂ ਡਾਕਟਰ ਨੇ ਉਸ ਨੂੰ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਰੈਫਰ ਕਰ ਦਿੱਤਾ, ਜਿੱਥੇ ਕਿ ਉਹ ਇਲਾਜ ਅਧੀਨ ਨੇ। ਹਸਪਤਾਲ ਵਿੱਚ ਦਾਖਲ ਮਲਕੀਤ ਸਿੰਘ ਨੇ ਦੱਸਿਆ ਕਿ ਉਹ ਬਾਜ਼ਾਰ ਦੇ ਵਿੱਚੋਂ ਨਿਕਲ ਕੇ ਆਪਣੇ ਘਰ ਨੂੰ ਜਾ ਰਿਹਾ ਸੀ ਤਾਂ ਤਿੰਨ ਅਣਪਛਾਤੇ ਵਿਅਕਤੀਆਂ ਨੇ ਉਨ੍ਹਾਂ ਉੱਪਰ ਹਮਲਾ ਕਰ ਦਿੱਤਾ, ਜਿਨ੍ਹਾਂ ਵਿੱਚੋਂ ਇੱਕ ਮੋਨਾ ਤੇ ਦੋ ਸਰਦਾਰ ਸਨ ਤੇ ਮੈਨੂੰ ਕਹਿੰਦੇ ਕਿ ਤੈਨੂੰ ਅੱਜ ਬੰਦਾ ਬਣਾਵਾਂਗੇ। ਉਹਨਾਂ ਮੰਗ ਕੀਤੀ ਕਿ ਜਲਦ ਤੋਂ ਜਲਦ ਪੂਰੀ ਪ੍ਰਸ਼ਾਸਨ ਨੂੰ ਇਨ੍ਹਾਂ ਉੱਪਰ ਕਾਰਵਾਈ ਕਰਨੀ ਚਾਹੀਦੀ ਹੈ। ਇਸ ਮੌਕੇ ਤੇ ਹਲਕਾ ਬਸੀ ਪਠਾਣਾ ਦੇ ਸ਼੍ਰੋਮਣੀ ਅਕਾਲੀ ਦਲ ਦੇ ਇੰਚਾਰਜ ਦਰਬਾਰਾ ਸਿੰਘ ਨੇ ਗੁਰੂ ਹਸਪਤਾਲ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚ ਕੇ ਜਿੱਥੇ ਜ਼ਖਮੀ ਹਾਲਤ ਵਿੱਚ ਮਲਕੀਤ ਸਿੰਘ ਮਠਾੜੂ ਦਾ ਹਾਲਚਾਲ ਪੁੱਛਿਆ, ਉੱਥੇ ਹੀ ਪ੍ਰਸ਼ਾਸਨ ਤੋਂ ਹਮਲਾ ਕਰਨ ਵਾਲਿਆਂ ਖਿਲਾਫ ਕਾਰਵਾਈ ਦੀ ਮੰਗ ਵੀ ਕੀਤੀ ਹੈ।
ਮੈਂ ਮਲਕੀਤ ਸਿੰਘ ਮਠਾੜੂ ਨਾਲ ਆਪਣੇ ਘਰ ਨੂੰ ਜਾ ਰਿਹਾ ਸੀ, ਪਿੱਛੋਂ ਆ ਕੇ ਮੈਨੂੰ ਘੇਰ ਲਿਆ, ਮੋਟਰਸਾਈਕਲ ਤੇ ਸੀਗੇ, ਮੇਰੇ ਸਿਰ ਤੇ ਰਾੜਾਂ ਮਾਰੀਆਂ, ਕੁੱਟਮਾਰ ਕਰੀ। ਮੈਨੂੰ ਤਾਂ ਪਤਾ ਨਹੀਂ ਲੱਗਿਆ ਕੌਣ ਸੀਗੇ। ਤੈਨੂੰ ਪਤਾ ਨਹੀਂ, ਮੈਨੂੰ ਕਹਿੰਦੇ ਹੋਰ ਲੈ ਪੰਗੇ। ਮੈਂ ਕਿਹਾ ਮੈਂ ਤਾਂ ਕਿਸੇ ਨਾਲ ਪੰਗਾ ਹੀ ਨਹੀਂ ਲਿਆ, ਮੈਂ ਤਾਂ ਘਰ ਜਾ ਰਿਹਾ। ਬਸ ਮੈਨੂੰ ਨਹੀਂ ਜੀ ਹੋਸ਼ ਆਈ, ਫਿਰ ਮੇਰੇ ਸਿਰ ਤੇ ਡੰਡਾ ਮਾਰਿਆ। ਇੱਕ ਮੋਨਾ ਸੀਗਾ, ਦੋ ਸਿੱਖ ਸੀਗੇ। ਮੈਨੂੰ ਪਤਾ ਨਹੀਂ ਸੀ ਮੇਰੀ ਕਿਸੇ ਲਾਗਤ ਡਾਟੀ ਨਹੀਂ। ਮੈਂ ਤਾਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਉੱਥੇ ਚੈੱਕ ਕਰਕੇ ਉਹਨਾਂ ਦੇ ਕੈਮਰੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੈਨੂੰ ਜਾਨ ਦਾ ਖਤਰਾ ਉਹਨਾਂ ਤੋਂ, ਇਹਦੀ ਇਨਕੁਆਇਰੀ ਕਰੀ ਜਾਵੇ।
ਜੀ ਤੇ ਅਸੀਂ ਹਸਪਤਾਲ ਦੇ ਵਿੱਚ ਆਏ ਹਾਂ। ਸਾਡੇ ਬੀਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ ਸਰਦਾਰ ਮਲਕੀਤ ਸਿੰਘ ਮਠਾੜੂ, ਇਹਦੇ ਕੋਈ ਫੋਨ ਦੇ ਵਿੱਚ ਕੋਈ ਬੰਦੇ ਮੋਟਰਸਾਈਕਲ ਤੇ ਆਏ, ਇਹਦੇ ਸੱਟਾਂ ਮਾਰ ਗਏ, ਕਾਫੀ ਸੱਟਾਂ ਸਿਰ ਦੇ ਵਿੱਚ ਵੱਜੀਆਂ ਹੋਈਆਂ। ਇਹ ਇੱਕ ਬਹੁਤ ਬਹੁਤ ਘਿਨਾਉਣੀ ਵਾਰਦਾਤ ਹੈ, ਇਹਦੀ ਅਸੀਂ ਸੱਚਾਈ ਕੱਢਾਂਗੇ। ਲੋਕ ਰਾਜ ਦੇ ਵਿੱਚ ਕੋਈ ਕਿਸੇ ਦੀ ਨੁਕਤਾਚੀਨੀ ਕਰੇ, ਕੁਛ ਕਰੇ, ਉਹ ਅਧਿਕਾਰ ਹੈ, ਪਰ ਜਿਹੜਾ ਵਾਇਲੈਂਸ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਹੈ। ਇਹਦੀ ਜਿਹੜੀ ਹੈ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਵੀ ਕਹਾਂਗੇ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਹੈ ਕਿ ਇਹਦੀ ਸੱਚਾਈ ਕੱਢੋ। ਕੋਈ ਅਸੀਂ ਇਹ ਨਹੀਂ ਚਾਹੁੰਦੇ ਕਿ ਐਵੇਂ ਕਿਸੇ ਤੇ ਕੋਈ ਕੀਤਾ ਜਾਵੇ, ਪਰ ਜੋ ਸੱਚਾਈ ਹੈ ਉਹ ਨਿਕਲਣੀ ਚਾਹੀਦੀ। ਕੀ ਸਾਹਿਬ ਨੂੰ ਪੁੱਛਾਂਗੇ, ਥੋੜਾ ਜਿਹਾ ਇਹਨਾਂ ਦਾ ਮੈਡੀਕਲ ਲੀਗਲ ਹੋ ਜਾਣਗੇ, ਇਹਨਾਂ ਤੋਂ ਵੀ ਪੁੱਛਾਂਗੇ ਵੀ ਕੀ ਲੱਗਦਾ ਤੁਹਾਨੂੰ। ਅਸੀਂ ਤਾਂ ਹੁਣ ਪਤਾ ਹੀ ਲੈਣ ਆਏ ਹਾਂ, ਪਰ ਮੈਂ ਤੁਹਾਨੂੰ ਇਹ ਦੱਸਦਾ ਵੀ ਸੱਚਾਈ ਕੱਢ ਕੇ ਹਟਾਂਗੇ।